ਤੁਸੀਂ ਜੋ ਇਹ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਕੁੱਲੂ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਕੀਰਤਪੁਰ ਸਾਹਿਬ ਵਿਖੇ ਆਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਉੱਪਰ ਬਣੇ ਪੁਲ ਦੀਆ, ਜੋ ਭਾਰੀ ਬਰਸਾਤ ਦੇ ਚਲਦਿਆਂ ਮਾਰਗ ਤੇ ਚੱਲਣ ਵਾਲੇ ਰਾਹਗੀਰਾਂ ਲਈ ਮੁਸੀਬਤ ਬਣ ਚੁੱਕਿਆ ਹੈ। ਸ਼੍ਰੀ ਕੀਰਤਪੁਰ ਸਾਹਿਬ ਵਿਖੇ ਹਾਈਡਲ ਚੈਨਲ ਨਹਿਰ ਦੇ ਉੱਪਰ ਬਣਿਆ ਪੁਲ ਬਰਸਾਤ ਦੇ ਕਾਰਨ ਲੋਕਾਂ ਲਈ ਮੁਸੀਬਤ ਬਣ ਗਿਆ। ਜੇਕਰ ਜੋ ਹੈ ਕਿ ਉਕਤ ਪੁਲ ਜਿਸ ਨੂੰ ਬਾਬਾ ਗੁਰਦਿੱਤਾ ਜੀ ਤੇ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਨੂੰ ਜੋੜਨ ਵਾਲਾ ਪੁਲ ਆਖਿਆ ਜਾਂਦਾ ਹੈ। ਭਾਰੀ ਬਰਸਾਤ ਕਾਰਨ ਇਕੱਠੇ ਹੋਏ ਮੀਂਹ ਦੇ ਪਾਣੀ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਕਤ ਪੁਲ ਤੇ ਇਕੱਠੇ ਹੋਏ ਪਾਣੀ ਕਾਰਨ ਇਸ ਵਿੱਚੋਂ ਛੋਟੀਆਂ ਕਾਰਾਂ ਦੇ ਲੰਘਣ ਵਿੱਚ ਕਾਫੀ ਜ਼ਿਆਦਾ ਦਿੱਕਤ ਆਈ ਤੇ ਕੁਝ ਕਾਰਾਂ ਪੁਲ ਦੇ ਉੱਪਰ ਪਾਣੀ ਵਿੱਚ ਬੰਦ ਹੋ ਗਈਆਂ, ਜਿਸ ਨੂੰ ਲੋਕਾਂ ਨੇ ਧੱਕਾ ਲਗਾ ਕੇ ਬਾਹਰ ਕੱਢਿਆ। ਇਸ ਮੌਕੇ ਰਾਹਗੀਰਾਂ ਨੇ ਮੰਗ ਕੀਤੀ ਕਿ ਉਕਤ ਪੁਲ ਤੋਂ ਪਾਣੀ ਦੀ ਨਿਕਾਸੀ ਦਾ ਯੋਗ ਪ੍ਰਬੰਧ ਕੀਤਾ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਰਾਹਗੀਰਾਂ ਨੂੰ ਨਾ ਆਵੇ। ਇਸ ਮੌਕੇ ਇੱਕ ਕਾਰ ਜੋ ਹਿਮਾਚਲ ਦੇ ਹਮੀਰਪੁਰ ਤੋਂ ਕੀਰਤਪੁਰ ਸਾਹਿਬ ਵੱਲ ਆ ਰਹੀ ਸੀ, ਉਹ ਪਾਣੀ ਦੇ ਵਿੱਚ ਬੰਦ ਹੋ ਗਈ, ਜਿਸ ਨੂੰ ਸੰਗਤ ਦੀ ਮਦਦ ਨਾਲ ਧੱਕਾ ਲਗਾ ਕੇ ਬਾਹਰ ਕੱਢਿਆ ਗਿਆ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਦੇਖੋ ਕਿ ਹੁਣ ਪਲੇਟਾਂ ਗੱਡੀਆਂ ਦੀਆਂ ਕਿਵੇਂ ਟੁੱਟੀਆਂ। ਆਹ ਸਾਹਮਣੇ ਜਿਹੜੀ ਗੱਡੀ ਆ, ਇਹਦੀ ਨੰਬਰ ਪਲੇਟ ਇੱਕ ਸਾਈਡ ਤੋਂ ਟੁੱਟ ਚੁੱਕੀ ਹੈ। PB 32 number ਗਈ ਹੈ।
ਭਾਜੀ, ਬਹੁਤ ਕੰਡੀਸ਼ਨ ਖਰਾਬ ਹੈ। ਇੱਕ ਗੱਡੀ ਹੁਣੇ ਪਾਣੀ ਦੇ ਵਿੱਚ ਡੁੱਬਣ ਕਾਰਨ, ਇੰਜਣ ਨੂੰ ਪਾਣੀ ਲੱਗਣ ਗੱਭੇ ਹੀ ਬੰਦ ਹੋ ਗਈ। ਵਿੱਚ ਸਿਆਣੇ ਬੰਦੇ ਬੈਠੇ ਹੋਏ ਤੇ ਰਾਹਗੀਰਾਂ ਨੇ ਵਿਚਾਰਿਆਂ ਨੇ, ਗੱਡੀਆਂ ਵਾਲਿਆਂ ਨੇ ਧੱਕਾ ਲਾ ਕੇ ਉਹ ਗੱਡੀ ਸਾਈਡ ਤੇ ਕੀਤੀ ਹੈ। ਤੇ ਪਹਿਲੇ ਵੀ ਇੱਥੇ ਦੀ ਤੁਸੀਂ ਨਿਊਜ਼ ਲਗਾਈ ਸੀ, ਕੀਤੀ ਸੀ, ਇਹ ਇੱਥੇ ਦੀ ਵੀਡੀਓ ਬਣਾਈ ਸੀ, ਲੇਕਿਨ ਖਬਰ ਲਾਉਣ ਦੇ ਨਾਲ ਵੀ ਕੋਈ ਫਰਕ
ਲੱਗਦਾ ਨਹੀਂ ਸੜਕ ਬਣਾਉਣ ਵਾਲੀ ਕੰਪਨੀ ਨੂੰ ਯੋਗ ਪ੍ਰਬੰਧ ਕਰਨਾ ਚਾਹੀਦਾ?
ਕਰਨਾ ਚਾਹੀਦਾ ਜੀ, ਬਿਲਕੁਲ। ਇਹਦਾ ਵਿਵਸਥਾ ਪਾਣੀ ਦੀ ਕਰਨੀ ਚਾਹੀਦੀ ਹੈ। ਉੱਪਰ ਬਾਬਾ ਗੁਰਦਿੱਤਾ ਜੀ ਦਾ ਜਿੰਨਾ ਪਾਣੀ ਹੈ, ਇਹ ਵੀ ਪੁਲ ਤੇ ਆਉਂਦਾ ਹੈ। ਬੁੱਢਣ ਸ਼ਾਹ ਜੀ ਦਾ ਜਿੰਨਾ ਪਾਣੀ ਹੈ, ਸਾਰਾ ਇਸੀ ਪੁਲ ਤੇ ਇਕੱਠਾ ਹੁੰਦਾ ਹੈ। ਉਹਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਲੋਕ ਹਰਾਸ ਹੋ ਰਹੇ ਆ, ਗੱਡੀਆਂ ਡੁੱਬਦੀਆਂ ਆ ਰਹੀਆਂ ਜੀ।
ਰਾਕੇਸ਼ ਕੁਮਾਰ ਜੀ।
ਤੇ ਕੀ ਗੱਲ ਹੋਈ ਹੈ ਗੱਡੀ ਨੂੰ ਜੀ?
ਗੱਡੀ ਦੇ ਉਹ ਪੁਲ ਦੇ ਉੱਤੇ ਪਾਣੀ ਥਾ ਗੱਡੀ ਵਿੱਚ ਬੰਦ ਹੋ ਗਈ ਪਾਣੀ ਦੇ ਕਾਰਨ।
ਜੀ। ਠੀਕ ਹੈ ਜੀ। ਲੱਗਦਾ ਨਹੀਂ ਇਹ ਪਾਣੀ ਦਾ ਯੋਗ ਪ੍ਰਬੰਧ ਕਰਨਾ ਚਾਹੀਦਾ?
ਪਾਣੀ ਦੇ ਨਾਲੀਆਂ ਅਗਰ ਪ੍ਰੋਪਰ ਬਣੀ ਹੋ, ਫਿਰ ਇਹ ਦਿੱਕਤ ਨਹੀਂ ਹੋ ਸਕਦੀ।
ਠੀਕ ਹੈ ਜੀ।
ਗੱਡੀ ਪਾਣੀ ਸੈਂਸਰ ਨੂੰ ਕੋਈ ਪਾਣੀ ਲੱਗ ਗਿਆ ਪੁਲ ਤੇ, ਤੇ ਬੰਦ ਹੋ ਗਈ। ਬੰਦੇ ਨਾਲ ਧੱਕਾ ਲਗਾ ਕੇ ਬਾਹਰ ਕਢਾਈ ਹੈ। ਹੁਣ ਮਿਸਤਰੀ ਬੁਲਾ ਕੇ ਲਾਂਦਾ ਤਾਂ ਪਾਣੀ ਠੀਕ ਹੋਣੀ, ਕਦ ਹੋਣੀ।